ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਸਿਆਸਤ ਜਿੱਥੇ ਗਰਮਾਉਂਦੀ ਹੋਈ ਨਜ਼ਰ ਆ ਰਹੀ ਆ, ਉੱਥੇ ਹੀ ਧਾਰਮਿਕ ਜਥੇਬੰਦੀਆਂ ਦੇ ਵਿੱਚ ਵੀ ਕਾਫੀ ਰੋਸ ਪਾਇਆ ਜਾ ਰਿਹਾ। ਜਿੱਥੇ ਬੀਬੀ ਜਗੀਰ ਕੌਰ ਦੇ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਅਸਤੀਫਾ ਦੇਣਾ ਮੰਦਭਾਗਾ ਦੱਸਿਆ ਗਿਆ, ਉੱਥੇ ਹੀ ਇੱਕ ਨਿਹੰਗ ਸਿੰਘ ਦੇ ਵੱਲੋਂ ਲਗਾਤਾਰ ਅਸਤੀਫਿਆਂ ਤੋਂ ਬਾਅਦ, ਜਿਵੇਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਹੁਣ ਜਿਹੜਾ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ, ਤੇ ਉਹ ਅਸਤੀਫਿਆਂ ਤੋਂ ਬਾਅਦ ਭੜਕਦੇ ਹੋਏ ਨਜ਼ਰ ਆਏ। ਉਹਨਾਂ ਦੇ ਵੱਲੋਂ ਕਿਹਾ ਗਿਆ ਤਾਂ ਹੁਣ ਕਿਉਂ ਭੱਜ ਰਹੇ ਹੋ, ਐਵੇਂ ਨਾ ਭੱਜੋ, ਇਹਨਾਂ ਦਾ ਸਾਹਮਣਾ ਕਰੋ। ਤਾਂ ਕੀ ਕੁਝ ਕਹਿ ਰਹੇ ਨੇ, ਆਖਰ ਕਿਉਂ ਗੁੱਸੇ ਦੇ ਵਿੱਚ ਨਿਹੰਗ ਸਿੰਘ ਨਜ਼ਰ ਆ ਰਹੇ ਨੇ, ਤੁਹਾਨੂੰ ਇੱਕ ਵਾਰ ਉਹਨਾਂ
ਭਾਈ ਸਾਹਿਬ, ਸਾਰੇ ਤਖਤਾਂ ਦੇ ਜਥੇਦਾਰ ਆ, ਕਮੇਟੀ ਵਾਲੇ, ਇਹ ਸਾਰੇ ਅਸਤੀਫੇ ਦੇਈ ਜਾਣ ਡੇ ਆ, ਇਹ ਕੀ ਗੱਲ ਆ?
ਦੋ ਗੱਲਾਂ, ਜੁਰਤ ਹੈ ਨਹੀਂ ਇੱਕ ਤਾਂ। ਜੇ ਜੁਰਤ ਹੁੰਦੀ ਅਸਤੀਫੇ ਨਾ ਦੇ ਦੇ, ਖੜਦੇ ਗਾੜੀ ਖੜ ਕੇ ਕਹਿੰਦੇ ਵੀ ਆਓ ਯਾਰ, ਤੁਸੀਂ ਕਿੱਡੇ ਕੁ ਵੱਡੇ ਆ ਗਏ ਜੇ ਬਦਮਾਸ਼, ਵੀ ਤੁਸੀਂ ਸਾਡੇ ਤਖਤਾਂ ਦਾ, ਸਾਡੇ ਸਿਧਾਂਤਾਂ ਦਾ ਬੇੜਾ ਗਰਕ ਕਰੀ ਜਾਂਦੇ ਜੇ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੇੜਾ ਗਰਕ ਕਰੀ ਜਾਂਦੇ ਜੇ, ਹਨਾ, ਤੁਸੀਂ ਆਰ ਐਸ ਐਸ ਨੂੰ ਵਾੜੀ ਜਾਂਦੇ ਹੋ ਵਿੱਚ। ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਭੱਜਣਾ ਤੇ ਚੋਰਾਂ ਦੀ ਗੱਲ ਹੋ ਗਈ ਨਾ। ਡਰ ਹੋਇਆ ਮਨ 'ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ, ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਭੱਜ ਰਹੇ ਨੇ ਅਸਤੀਫੇ ਦੇ ਕੇ। ਅਸਤੀਫੇ ਨਾ ਦਿਓ, ਉੱਥੇ ਖੜੋ ਡਾਂਗ ਲੈ ਕੇ। ਤੁਸੀਂ ਤਖਤਾਂ ਦੇ ਜਥੇਦਾਰ ਜੇ, ਤਖਤਾਂ ਦੇ ਤਖਤਾਂ ਦਾ ਰੁਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ, ਪਰ ਯਾਰ ਤੁਸੀਂ ਤੇ ਭੱਜੀ ਜਾਂਦੇ ਹੋ, ਅੱਗੇ ਲਾ ਕੇ ਭੱਜਣ ਵਾਲੀ ਗੱਲ ਹੋ ਗਈ ਨਾ ਉਹਨਾਂ ਦੇ। ਜੇ ਤੁਸੀਂ ਜੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ, ਮੈਂ ਵਾਅਦਾ ਕਰਦਾ ਸਾਰਾ ਪੰਥ ਤੁਹਾਡੇ ਨਾਲ ਖੜ ਜਾਊਗਾ। ਪਰ ਜੁਰਤ ਹੈ ਨਹੀਂ, ਉਸ ਰੁਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰੁਤਬਾ ਹੈ ਕੀ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ, ਮਜ਼ਾਕ ਨਹੀਂ। ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹੋ, ਅਕਾਲੀ ਫੂਲਾ ਸਿੰਘ ਦਾ ਇੱਕ ਐਗਜ਼ਾਮਪਲ ਦਿੰਦੇ ਆਪਾਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਹਜ਼ਾਰਾਂ ਐਗਜ਼ਾਮਪਲ ਹੈਗੇ ਨੇ ਇਤਿਹਾਸ ਦੇ ਵਿੱਚ ਕਿ ਅਕਾਲੀ ਫੂਲਾ ਸਿੰਘ ਜੀ ਨੇ ਤਖਤ ਸਾਹਿਬ ਦਾ ਰੁਤਬਾ ਕਿਵੇਂ ਕਾਇਮ ਰੱਖਿਆ, ਜਥੇਦਾਰੀ ਦਾ ਰੁਤਬਾ ਕਿਵੇਂ ਕਾਇਮ ਰੱਖਿਆ, ਕਿੱਦਾਂ ਇੱਕ ਹੁਕਮ ਦੇ ਉੱਤੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਫੂਲਾ ਸਿੰਘ ਦੇ ਕਹਿਣ ਦੇ ਉੱਤੇ। ਤੇ ਅੱਜ ਕੀ ਹੁੰਦਾ? ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮ ਨਹੀਂ ਹੁੰਦੇ, ਬੇਨਤੀਆਂ ਹੁੰਦੀਆਂ, ਅਪੀਲਾਂ ਹੁੰਦੀਆਂ। ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਆ, ਇਸੇ ਕਰਕੇ ਸਾਡਾ ਅਕਾਲ ਤਖਤ ਸਾਹਿਬ ਦਾ ਰੁਤਬਾ, ਸਿਧਾਂਤ, ਮਰਿਆਦਾ ਸਭ ਕੁਝ ਰੁਲ ਗਈ ਆ। ਤੇ ਰੋਲੀ ਕਿਹਨੇ ਆ? ਰੋਲੀ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਇਹਨਾਂ ਤਖਤਾਂ ਤੇ ਬਹਿ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਾਇਮ ਨਹੀਂ ਰੱਖੀ। ਚੰਦ ਸਿਆਸੀ ਲੋਕਾਂ ਦੇ ਤਲਵੇ ਚੱਟ ਕੇ, ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਤੇ ਇਹਨਾਂ ਨੇ ਬੇੜਾ ਗਰਕ ਕਰਤਾ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ, ਜੀਵਨ ਹੁੰਦਾ ਇਹਨਾਂ ਦਾ, ਇਹ ਅਸਤੀਫੇ ਨਹੀਂ ਸੀ ਦਿੰਦੇ, ਇਹ ਡਟ ਕੇ ਖੜਦੇ, ਡਟ ਕੇ। ਮੈਂ ਵਾਅਦਾ ਕਰਦਾ ਸਾਰਾ ਪੰਥ ਮਗਰ ਖੜ ਜਾਣਾ ਸੀ ਇਹਨਾਂ ਦੇ, ਪਰ ਨਹੀਂ ਹੋਣਾ ਕਿਉਂਕਿ ਕਾਣੇ ਨੇ, ਕਿੰਨਾ ਗੱਲਾਂ ਤੋਂ ਕਾਣੇ ਇਹ ਇਹਨਾਂ ਨੂੰ ਪਤਾ ਹੋਊਗਾ, ਸਾਨੂੰ ਤਾਂ ਇੰਨਾ ਪਤਾ ਇਹ।
ਨਿਹੰਗ ਸਿੰਘ ਦੇ ਵੱਲੋਂ ਕਿਹਾ ਗਿਆ, ਹਿੰਮਤ ਰੱਖੋ, ਕਹਿੰਦੇ ਜੇਕਰ ਕੋਈ ਬਦਮਾਸ਼ੀ ਕਰਦਾ ਤਾਂ ਫਿਰ ਮੂਹਰੋਂ ਉਹਦਾ ਜਵਾਬ ਉਸੇ ਤਰੀਕੇ ਦੇ ਨਾਲ ਦਿਓ। ਤਾਂ ਕਹਿੰਦੇ ਇਸ ਤਰੀਕੇ ਨਾਲ ਅਸਤੀਫੇ ਕਿਉਂ ਦੇ ਰਹੇ ਹੋ, ਅਸਤੀਫੇ ਦੇ ਕੇ ਭੱਜ ਕਿਉਂ ਰਹੇ ਹੋ? ਤਾਂ ਵਾਕਈ ਹੀ ਅਸਤੀਫਿਆਂ ਤੋਂ ਬਾਅਦ ਸਿਆਸਤ ਵੀ ਸਿਖਰਾਂ ਦੇ ਉੱਤੇ ਆ ਤੇ ਧਾਰਮਿਕ ਜਥੇਬੰਦੀਆਂ ਦੇ ਵਿੱਚ ਵੀ ਕਾਫੀ।